ਕੈਨੇਡਾ 'ਚ ਬਰਫ਼ ਪੈ ਗਈ, ਭਗਵੰਤ ਮਾਨ ਅਸਤੀਫਾ ਦੇਵੇ।
ਲੈ ਦੱਸੋ।
ਤੜਕੇ ਹੀ ਗਾਲਾਂ ਦੇਣ ਲੱਗ ਜਾਂਦੇ ਸਾਰੇ ਵਿਰੋਧੀ ਪਾਰਟੀਆਂ ਵਾਲੇ, ਭਗਵੰਤ ਮਾਨ ਮੁਰਦਾਬਾਦ। ਕੈਨੇਡਾ 'ਚ ਬਰਫ਼ ਪੈ ਗਈ, ਭਗਵੰਤ ਮਾਨ ਅਸਤੀਫਾ ਦੇਵੇ।
ਲੈ ਦੱਸੋ।
ਮੇਰੇ ਅਸਤੀਫੇ ਦੇ ਪਿੱਛੇ ਕਾਰਨ ਇਹ ਨਹੀਂ ਹੈਗਾ ਕਿ ਇਹ ਹਾਰ ਗਏ, ਕਾਰਨ ਇਹ ਨਹੀਂ ਹੈਗਾ ਕਿ ਭਗਵੰਤ ਮਾਨ ਕੋਈ ਮਾੜਾ ਕੰਮ ਕਰ ਰਿਹਾ ਹੈ।
ਕਾਰਨ ਇਹ ਹੈ ਕਿ ਇਹਨਾਂ ਨੂੰ ਇਹ ਦੁੱਖ ਹੈ ਤੋਂ ਝੱਲਿਆ ਨਹੀਂ ਜਾਂਦਾ ਕਿ ਜਿੰਨਾ ਕੁਰਸੀਆਂ ਤੇ ਸਾਡੇ ਧੀਆਂ ਪੁੱਤਾਂ ਨੇ ਬਹਿਣਾ ਹੁੰਦਾ ਸੀ, ਉਹਨਾਂ ਕੁਰਸੀਆਂ ਤੇ ਆਮ ਲੋਕਾਂ ਦੇ ਧੀਆਂ ਪੁੱਤ ਕਿਉਂ ਬਹਿ ਗਏ? ਆਹੀ ਪੰਗਾ ਬਸ ਇਹਨਾਂ ਦਾ, ਹੋਰ ਕੋਈ ਕਾਰਨ ਨਹੀਂ। ਕੀ ਗੱਲ, ਸਾਨੂੰ ਕਹਿੰਦੇ ਭਗਵੰਤ ਮਾਨ ਨੂੰ ਤਜਰਬਾ ਨਹੀਂ।
ਮੈਂ ਕਿਹਾ ਲੋਕ ਦੁਖੀ ਹੋਈ ਤਜਰਬੇਕਾਰਾਂ ਤੋਂ ਨੇ, ਤੁਸੀਂ ਤਾਂ ਤਜਰਬੇ ਕਰ ਕਰ ਮਾਰੇ ਨੇ ਲੋਕ।
ਕੀ ਤਜਰਬਾ ਨਹੀਂ ਜੀ? ਬਜਟ ਪੇਸ਼ ਕਰਤਾ, ਸ਼ਾਨਦਾਰ ਬਜਟ ਹੈ, ਲਾਅ ਐਂਡ ਆਰਡਰ ਕੰਟਰੋਲ 'ਚ ਹੈ,
ਨੌਕਰੀਆਂ 42,992 ਨੌਕਰੀਆਂ ਦੇ ਦੇ ਕੇ ਤੁਹਾਡੇ ਸਾਹਮਣੇ ਖੜਾ। ਕੀ ਤਜਰਬਾ ਨਹੀਂ ਹੈਗਾ ਸਾਨੂੰ? ਅਫਸਰ ਸਾਡੇ ਸੀਨੀਅਰ ਨੇ, ਉਹੀ ਅਫਸਰ ਨੇ, ਇਹਨਾਂ ਅਫਸਰਾਂ ਤੋਂ ਕੰਮ ਕਰਾਉਣੇ ਨੇ, ਅਫਸਰ ਕਰਦੇ ਨੇ। ਪਹਿਲਾਂ ਅਫਸਰਾਂ ਤੋਂ ਗਲਤ ਕੰਮ ਕਰਾਉਂਦੇ ਸੀ, ਆਪ ਬਚ ਜਾਂਦੇ ਸੀ, ਅਫਸਰ ਫਸ ਜਾਂਦੇ ਸੀ। ਹੁਣ ਅਸੀਂ ਕਿਸੇ ਅਫਸਰ ਨੂੰ ਕੋਈ ਗਲਤ ਕੰਮ ਕਰਨ ਵਾਸਤੇ ਕਹਿੰਦੇ ਨਹੀਂ। ਐਸਐਸਪੀ, ਡੀਸੀ, ਯੰਗ ਮੁੰਡੇ ਕੁੜੀਆਂ ਲਾਏ ਹੋਏ ਨੇ। ਪਹਿਲੀ ਵਾਰ ਹੋ ਰਿਹਾ ਕਿ 10 ਕੁੜੀਆਂ ਡੀਸੀ ਨੇ ਪੰਜਾਬ 'ਚ, ਜ਼ਿਲ੍ਹਿਆਂ 'ਚ, ਤੇ 6 ਐਸਐਸਪੀ ਡੀਸੀ ਲੜਕੀਆਂ ਨੇ, ਐਸਐਸਪੀ ਜਿਹੜੀਆਂ ਨੇ ਉਹ ਕੁੜੀਆਂ ਨੇ।
ਯੰਗ ਮੁੰਡੇ ਕੁੜੀਆਂ ਨੂੰ ਕੰਮ ਦਿਓ, ਉਹਨੂੰ ਜਨੂਨ ਹੁੰਦਾ ਕੁਝ ਕਰਨ ਦਾ ਵੀ ਮੈਂ ਕਰਕੇ ਦਿਖਾਉਣਾ ਕੁਝ।
ਇਹਨਾਂ ਨੇ ਤਾਂ ਉਹੀ ਰੱਖੇ ਸੀ, ਤੂੰ ਇੰਨੇ ਪੈਸੇ ਦੇ ਦੀ ਮਹੀਨੇ ਦੇ, ਉਹ ਗਾਹਾਂ ਲੋਕਾਂ ਤੋਂ ਮਹੀਨਾ ਮੰਗੀ ਜਾਂਦਾ ਰਹਿੰਦਾ ਸੀ,
ਆ ਚੱਲੀ ਜਾਂਦਾ ਸੀ ਬਸ। ਸਾਡੇ ਕੋਈ ਮਹੀਨਾ ਹਫਤਾ ਨਹੀਂ, ਸਾਡੇ ਕੋਲ ਤਾਂ ਸਿਰਫ ਤੇ ਸਿਰਫ ਲੋਕ ਪੱਖੀ ਕੰਮ ਉਹ ਕਰਨੇ ਆਉਂਦੇ ਉਹ ਅਸੀਂ ਕਰਾਂਗੇ।
ਸਾਨੂੰ,
ਤੁਸੀਂ ਦੇਖ ਲਓ, ਤੁਸੀਂ ਹੁਸ਼ਿਆਰਪੁਰ ਵਾਲੇ, ਚੰਡੀਗੜ੍ਹ ਤੋਂ ਹੁਸ਼ਿਆਰਪੁਰ ਤੱਕ ਅੱਜ ਤੋਂ ਸਾਲ ਪਹਿਲਾਂ, ਸਾਲ ਤੋਂ ਥੋੜਾ ਜਿਹਾ ਹੋਰ, ਕਿੰਨੇ ਟੋਲ ਪਲਾਜ਼ੇ ਸੀ? ਤੁਸੀਂ ਜਾਂਦੇ ਚੰਡੀਗੜ੍ਹ, ਸਭ ਤੋਂ ਵੱਧ ਹੁਸ਼ਿਆਰਪੁਰ ਵਾਲੀ ਰੋਡ ਤੇ ਆ ਇਧਰੋਂ ਗੁਰਦਾਸਪੁਰ ਜਾਂਦੇ, ਲਾਏ ਕੀ ਨੇ? ਹੈਰਾਨ ਹੋ ਜਾਓਗੇ।
ਸਭ ਤੋਂ ਪਹਿਲਾਂ
ਗਿਫਟ ਆਪਦੇ ਇਲਾਕੇ ਨੂੰ ਦਿੱਤਾ ਮਿਸਟਰ ਪ੍ਰਤਾਪ ਬਾਜਵਾ ਨੇ, ਜਦੋਂ ਪੀਡਬਲਯੂਡੀ ਮਿਨਿਸਟਰ ਸੀ।
ਐਗਰੀਮੈਂਟ ਉਹਨਾਂ ਨਾਲ ਕੀਤੇ ਹੋਏ ਨੇ, 25-25 ਸਾਲ ਦੇ ਐਗਰੀਮੈਂਟ ਨੇ, ਇਨਕਰੀਜ਼ ਹੈ, ਵਧਾਈ ਜਾਓ। ਜਦੋਂ ਅਸੀਂ ਕੱਢੇ ਐਗਰੀਮੈਂਟ, ਕੋਈ ਉਹਨਾਂ ਨੇ ਐਗਰੀਮੈਂਟ ਦਾ ਕਲੌਜ਼
ਉਹਦੀ ਪਾਲਣਾ ਕੀਤੀ ਹੋਵੇ ਸੀਗਾ, ਚਲੋ ਜੀ ਆਓ ਫਿਰ। ਆ ਸਾਰੇ ਬੰਦ ਕਰਤੇ ਤੁਹਾਡੇ ਆ।
ਹੁਣ ਵੀ ਤਾਂ ਸੜਕ ਉਹੀ ਹੈ, ਸਰਕਾਰ ਨੂੰ ਵੀ ਘਾਟਾ ਨਹੀਂ ਹੈ ਕੋਈ ਵੀ ਅਸੀਂ ਕਹੀਏ ਖਜ਼ਾਨਾ ਭਰਦਾ ਇਹਦੇ ਨਾਲ, ਨਾ, ਐਵੇਂ ਲਈ ਜਾਂਦੇ ਸੀਗੇ।
ਟੋਲ ਪਲਾਜ਼ੇ ਬੰਦ ਕਰਤੇ।
ਤੁਹਾਡਾ ਤੇਲ ਦਾ, ਓਨਾ ਹੀ ਤੇਲ ਹੁੰਦਾ ਸੀ, ਓਨਾ ਹੀ ਟੋਲ ਹੁੰਦਾ ਸੀ ਚੰਡੀਗੜ੍ਹ ਤੇ। ਹੁਣ ਚੰਡੀਗੜ੍ਹ ਦੇ ਗੇੜੇ ਘਟਾਉਣੇ ਤੁਹਾਡੇ। ਕੋਈ ਪਰਮਿਸ਼ਨ ਲੈਣ ਵਾਸਤੇ ਇੰਡਸਟਰੀ ਤੋਂ ਚੰਡੀਗੜ੍ਹ ਜਾਓ, ਚੰਡੀਗੜ੍ਹ ਨਾ ਜਾਇਆ ਜਾਵੇ, ਨਾ ਅਫਸਰ ਮਿਲੇ, ਫੇਰ ਦੁਬਾਰਾ ਅਗਲੇ ਅਗਲੇ ਹਫਤੇ ਜਾਓ। ਸੋ ਅਸੀਂ ਲੋਕਲ ਲਾਇਸੈਂਸਿੰਗ ਅਥਾਰਟੀ, ਇਹ ਉਹ ਸਾਰੇ ਜਲੰਧਰ ਨੂੰ ਹੱਬ ਬਣਾ ਲਾਂਗੇ। ਜਲੰਧਰੋਂ
ਕੰਮ ਕਰਾ ਕੇ ਆਦਾ 30 ਕਿਲੋਮੀਟਰ ਤੇ ਇੱਥੇ ਆ ਜਾਇਆ ਕਰੋ, ਚੰਡੀਗੜ੍ਹ ਜਾਣ ਦੀ ਲੋੜ ਨਹੀਂ, ਕਿਉਂਕਿ ਸਰਕਾਰ ਲੋਕਾਂ 'ਚੋਂ ਚੱਲ ਰਹੀ ਹੈ। ਸਰਕਾਰ ਤੁਹਾਡੇ ਪਿੰਡਾਂ, ਸ਼ਹਿਰਾਂ, ਕਸਬਿਆਂ 'ਚੋਂ ਚੱਲੂਗੀ। ਇਹੀ ਸਾਡਾ ਵਾਅਦਾ ਸੀ ਪਹਿਲਾਂ, ਇਹੀ ਸਾਡੀ ਗਾਰੰਟੀ ਸੀ।